ਆਪਣਾ
ਉਹ ਜਨਾਬ।
ਦੂਜਿਆਂ ਨੂੰ ਵੀ ਲਾ, ਕਿੰਨੇ ਲਾਗੇ ਲਾਓਗੇ? ਚਾਰ ਚਾਰ ਦਾ ਉੱਪਰਲਾ
ਚਨਨ ਸੰਗ ਲੱਗੇ।
ਉੱਧਰ ਹੋ ਗਏ, ਬਾਬਾ ਫਰੀਦ ਹੋ ਗਿਆ।
ਕੱਲ ਨੂੰ
ਬਾਬਾ ਫਰੀਦ ਕੋਲ ਵੀ
ਮਾੜਾ ਜਿਹਾ।
ਖੜਿਆ ਜੋ ਮਾੜਾ ਜਿਹਾ। ਤੇਰੇ ਮੋਬਾਈਲ ਨਾਲ ਸਾਫ ਜੀ, ਵਧੀਆ ਜੀ।
ਇਹਦੇ ਰਿਕਸ਼ੇ ਵਾਲੇ ਆ ਜਾਓ ਇੱਧਰ ਰਹਿਣੇ ਕੀ ਰਿਕਸ਼ੇ ਵਾਲੇ ਆ ਜਾਓ ਇੱਧਰ। ਤੁਹਾਨੂੰ ਕਿੰਨੇ ਵਾਰੀ ਗਾਈਡ ਕੀਤਾ ਵੀ ਤੁਸੀਂ ਜਿਹੜਾ ਈ ਰਿਕਸ਼ਾ ਜਦੋਂ ਸਵਾਰੀ ਚੱਕਣੀ ਹੈ, ਬਿਲਕੁਲ ਸਾਈਡ ਤੇ ਰੋਡ ਤੋਂ ਕਰ ਚੱਕਣੀ ਹੈ ਤੇ ਲਾਉਣੀ ਵੀ ਹੈ ਰੋਡ ਤੋਂ ਸਾਈਡ ਤੇ।
ਠੀਕ ਹੈ ਸਰ।
ਤੁਹਾਡਾ ਕੰਮ ਕੀ ਹੈ? ਤੁਸੀਂ ਵਿਚਾਲੇ ਲਾਉਣੇ ਆ ਤੇ ਵਿਚਾਲੇ ਚੱਕਦੇ ਹੋ ਸਵਾਰੀ।
ਨਹੀਂ ਜੀ, ਇਹ ਤੋਂ
ਤੁਹਾਡੇ ਕਿਸੇ ਦੇ ਨੰਬਰ ਨਹੀਂ ਲੱਗਿਆ ਹੋਇਆ, ਤੁਹਾਡੇ ਕੋਲੇ ਲਾਇਸੈਂਸ ਨਹੀਂ ਹੈ, ਤੁਹਾਡੇ ਕੋਲੇ ਇਹਦੇ ਤੇ ਆਪਣਾ ਨੰਬਰ ਪਲੇਟ ਨਹੀਂ ਲੱਗੀ, ਇਹਦਾ ਪਰਮਿਟ ਨਹੀਂ ਲਿਆ, ਕਿਉਂਕਿ ਇਹਦਾ ਪਰਮਿਟ ਜਿਹੜਾ ਆਰਟੀਏ ਦਫ਼ਤਰ ਚੋਂ ਬਿਲਕੁਲ ਫ੍ਰੀ ਮਿਲਦਾ। ਪਰਮਿਟ ਦੇ ਵਿੱਚ ਹਦਾਇਤਾਂ ਹੁੰਦੀਆਂ। ਹਦਾਇਤਾਂ ਕੀ ਹੈ ਵੀ ਤੁਸੀਂ ਸ਼ਹਿਰ ਏਰੀਏ ਦੇ ਵਿੱਚ ਸਵਾਰੀ ਚੱਕ ਸਕਦੇ ਆ, ਸ਼ਹਿਰ ਤੋਂ ਬਾਹਰ ਨਹੀਂ ਜਾ ਸਕਦੇ। ਪਰ ਤੁਹਾਡੇ ਕੋਲੇ ਕਿਸੇ ਕੋਲੇ ਪਰਮਿਟ ਨਹੀਂ ਹੈ, ਤੁਹਾਡਾ ਬੀਮਾ ਪੋਲੂਸ਼ਨ, ਜੇ ਕੋਈ ਅਚਾਨਕ ਐਕਸੀਡੈਂਟ ਹੋ ਜੇ ਐਕਸੀਡੈਂਟ ਹੋ ਜੇ ਤੇ ਕੌਣ ਜ਼ਿੰਮੇਵਾਰ ਹੈ? ਤੁਹਾਨੂੰ ਕਿੱਥੋਂ ਫੜ ਲਾਂਗੇ ਅਸੀਂ? ਤੁਹਾਡੇ ਨੰਬਰ ਹੀ ਨਹੀਂ ਲਿਖਿਆ ਕਿਸੇ ਦੇ, ਨਾ ਤੁਹਾਡੇ ਕੋਲੇ ਲਾਇਸੈਂਸ ਹੈ। ਤੁਹਾਨੂੰ ਕਿੰਨੇ ਵਾਰੀ ਗਾਈਡ ਕੀਤਾ, ਪਰੰਤੂ ਤੁਸੀਂ ਇਸ ਗੱਲ ਤੇ ਸਾਡੀ ਸਿਹਤ ਤੇ, ਤੁਹਾਡੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ। ਲਾਈ ਰਹੋ। ਇਸੇ ਤਰ੍ਹਾਂ ਬੱਸ ਸਟੈਂਡ ਤੇ ਗਿਆ, ਪਰ ਤੁਸੀਂ ਸੱਤ ਸੱਤ ਦਸ ਦਸ ਇਕੱਠੇ ਲਾਈਨਾਂ ਲਾ ਲੈਂਦੇ ਹੋ। ਸਵਾਰੀਆਂ ਦੇ ਤੇ ਪਬਲਿਕ ਨੂੰ ਬਹੁਤ ਵੱਡੀ ਸਮੱਸਿਆ। ਪਬਲਿਕ ਦੀ ਸ਼ਿਕਾਇਤ ਸੀ, ਲੋਕਾਂ ਦੀ ਸਵਾ- ਸ਼ਿਕਾਇਤ ਸੀ, ਸ਼ਹਿਰ ਵਾਸੀਆਂ ਦੀ ਵੀ ਈ ਰਿਕਸ਼ਿਆਂ ਤੋਂ ਬਹੁਤ ਪਰੇਸ਼ਾਨ ਹੈ, ਐਕਸੀਡੈਂਟ ਕਰਨ ਲੱਗੇ ਮਿੰਟ ਲਾਉਂਦੇ ਆ, ਹੈਂਡੀਕੈਪਟ ਬੰਦੇ ਆ, ਇਹਨਾਂ ਨੂੰ ਸੋਝੀ ਨਹੀਂ ਹੈ ਚਲਾਉਣ ਦੀ। ਅੱਜ ਤਾਂ ਕਰਕੇ ਤੁਹਾਡੇ ਈ ਰਿਕਸ਼ੇ ਬੰਦ ਕੀਤੇ ਆ। ਇਹਦੇ ਡਾਕੂਮੈਂਟ ਤੁਸੀਂ ਪੂਰੇ ਕਰੋ। ਡਾਕੂਮੈਂਟ ਪੂਰੇ ਕਰਕੇ ਸਾਨੂੰ ਦਿਖਾਓਗੇ ਤਾਂ ਫਿਰ ਅਸੀਂ ਛੱਡ ਦਿਆਂਗੇ, ਤੇ ਨਹੀਂ ਪੱਕੇ ਤੌਰ ਤੇ ਅਸੀਂ ਬੰਦ ਕਰਾਂਗੇ, ਇਹ ਥਾਣੇ ਜਮ੍ਹਾਂ ਹੋ ਜਾਣਗੇ।
ਸਾਲ ਹੋ ਗਿਆ, ਆਰਸੀਆਂ ਕਹਿੰਦੇ ਛਪਦੀਆਂ ਹੀ ਨਹੀਂ ਪਈਆਂ, ਬਣਾ ਕੇ ਨਹੀਂ ਦਿੰਦੇ, ਕੋਈ ਨੰਬਰ ਨਹੀਂ ਸਾਨੂੰ ਦਿੰਦੇ, ਕੁਛ ਵੀ ਨਹੀਂ ਦਿੰਦੇ। ਸਾਡੇ ਕੋਲ ਨਾਲ ਚਲੋ, ਏਜੰਸੀਆਂ ਵਾਲੇ ਦਿੰਦੇ ਹੀ ਨਹੀਂ ਪਏ, ਕੁਛ ਵੀ ਨਹੀਂ ਦਿੰਦੇ ਪਏ।
ਕਿੰਨੇ ਕਿੰਨੇ ਪੈਸੇ ਕਟਾਏ?
ਤੀਹ ਤੀਹ ਹਜ਼ਾਰ ਰੁਪਇਆ ਕਟਾਇਆ ਵਾ। ਜੇ ਲਾਇਸੈਂਸ ਆ, ਲਾਇਸੈਂਸ ਸਾਨੂੰ ਕਹਿੰਦੇ ਆ, ਕਹਿੰਦੇ ਲਾਇਸੈਂਸ ਪ੍ਰਿੰਟ ਨਹੀਂ ਹੁੰਦੇ ਪਏ।
ਤੁਸੀਂ ਤੁਸੀਂ ਫਾਈਲ ਤਿਆਰ ਕਰਕੇ ਕੋਈ ਦਿੱਤੀ ਹੈ, ਉੱਥੇ ਰਸੀਦ ਦਿੰਦੇ, ਮੈਂ ਰਸੀਦ ਵਿਖਾਓ ਕਿਸੇ ਕੋਲੇ ਇੱਕ, ਤੁਹਾਡੇ ਇੱਕ ਬੰਦੇ ਕੋਲੇ ਵੀ ਰਸੀਦ ਹੈ ਵੀ ਅਸੀਂ ਲਾਇਸੈਂਸ ਅਪਲਾਈ ਕੀਤਾ, ਅਸੀਂ ਆਰਸੀ ਅਪਲਾਈ ਕੀਤੀ, ਸਾਡੇ ਕੋਲ ਰਸੀਦ ਹੈ, ਮੈਂ ਛੱਡ ਦੂੰਗਾ। ਤੁਸੀਂ ਕੋਈ ਨਾ ਕੋਈ ਸਾਨੂੰ ਸਬੂਤ ਆ ਕਰੋ ਨਾ ਵੀ ਤੁਸੀਂ ਕੋਈ ਕਾਰਗੁਜ਼ਾਰੀ ਕੀਤੀ ਮਾੜੀ ਮੋਟਾ ਆਰਟੀਏ ਦਫ਼ਤਰ ਜਾ ਕੇ, ਵੀ ਤੁਸੀਂ ਆਰਸੀ ਬਣਾਉਣ ਦੀ ਖਾਤਰ, ਪਰਮਿਟ ਲੈਣ ਦੀ ਖਾਤਰ, ਲਾਇਸੈਂਸ ਲੈਣ ਦੀ ਖਾਤਰ ਤੁਸੀਂ ਕੋਈ ਨਾ ਕੋਈ ਐਫਰਟ ਕੀਤੇ ਹੋਏ ਆ। ਜੇ ਕੀਤੇ ਤਾਂ ਸਾਨੂੰ ਦਿਖਾਓ।
ਚਲੋ ਅਸੀਂ ਕਹਿੰਦੇ ਆ, ਆਰਸੀਆਂ ਸਾਨੂੰ ਨਵੇਂ ਦਿੰਦੇ ਤੋਂ ਵਿੱਚ ਪੈਸੇ ਰੱਖ ਲੈਂਦੇ, ਕੁਛ ਵੀ ਨਹੀਂ ਦਿੰਦੇ ਪਏ।
ਦਿੰਦੇ ਨਹੀਂ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਰੱਖ ਲੈਂਦੇ ਜੀ।
ਕਰ ਲੈਂਦੇ।
ਆਰਸੀਆਂ ਦੀ ਗੱਲ ਖਤਮ ਕਰੋ।
ਲੈ, ਇਹਦੇ ਤੇ ਨੰਬਰ ਨੰਬਰ ਤਾਂ ਦਿਓ। ਨੰਬਰ ਲਿਖਿਆ ਨਹੀਂ ਤੁਹਾਡਾ ਇਸ ਤੁਹਾਡਾ ਮੋਬਾਈਲ ਨੰਬਰ ਕੁਝ ਨਹੀਂ ਲਿਖਿਆ।
ਆਪਦਾ ਮੋਬਾਈਲ ਨੰਬਰ ਤਾਂ ਲਿਖੋ ਤੁਸੀਂ।
ਨੰਬਰ ਲਿਖਾ ਲੈਂਦੇ।
ਤੁਸੀਂ
ਇੱਕ ਮੌਕਾ ਦਿਓ ਸਾਨੂੰ ਜੀ।
ਤੁਸੀਂ ਈ ਰਿਕਸ਼ਾ ਦੇ ਉੱਪਰ ਤੁਹਾਡਾ ਨਾਂ, ਤੁਹਾਡਾ ਮੋਬਾਈਲ ਨੰਬਰ ਤਾਂ ਹੋਵੇ ਨਾ ਘੱਟੋ ਘੱਟ। ਇੱਥੇ ਤਾਂ ਇਹ ਸੁੱਖ ਹੋਣਾ ਸੀ ਤੁਹਾਡਾ ਵੀ ਦੋ ਚਾਰ ਬੰਦੇ ਸਵਾਰੀਆਂ ਲੈਣੀਆਂ, ਲਿਆ, ਵੀਹ ਰੁਪਏ ਦਿੱਤੇ ਤੇ ਘਰ ਪਹੁੰਚੀ। ਤੁਹਾਡੇ ਤੋਂ ਲੋਕ ਪਰੇਸ਼ਾਨ ਹੋ ਗਏ ਕਿਉਂਕਿ ਚਾਰ ਹਜ਼ਾਰ ਤੋਂ ਉੱਪਰ ਹੈ, ਕਿਸੇ ਦੇ ਆਰਸੀ ਨਹੀਂ, ਕੁਛ ਨਹੀਂ, ਤੁਸੀਂ ਰਜਿਸਟ੍ਰੇਸ਼ਨ ਨਹੀਂ ਕਰਾਉਂਦੇ, ਤੁਸੀਂ ਕੱਖ ਵੀ ਨਹੀਂ ਕਰਾਉਂਦੇ ਤੇ ਨਾ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਹੋ, ਨਾ ਤੁਸੀਂ ਟ੍ਰੈਫਿਕ ਨੂੰ ਸਹਿਯੋਗ ਕਰਦੇ ਹੋ। ਅਸੀਂ ਬਦਾਮ ਤਾਂ ਨਹੀਂ ਖਾਦੇ ਵੀ ਨਿੱਤ ਤੁਹਾਨੂੰ ਮੈਂ ਕਿ- ਕਿਹੜੀ ਥਾਂ ਤੇ ਜਾ ਕੇ ਤੁਹਾਨੂੰ ਨਹੀਂ ਸਮਝਾਉਂਦਾ। ਮੈਡੀਕਲ ਨਹੀਂ ਕਦੇ ਗਿਆ, ਬੱਸ ਸਟੈਂਡ ਨਹੀਂ ਗਿਆ, ਸਿਵਲ ਹਸਪਤਾਲ ਨਹੀਂ ਗਿਆ, ਬਾਜ਼ਾਰ ਨਹੀਂ ਗਿਆ। ਤੁਹਾਨੂੰ ਇਕੱਠੇ ਕਰ ਕਰਕੇ ਸਮਝਾਉਣ ਦੀ ਕੋਸ਼ਿਸ਼ ਅਸੀਂ ਹਰ ਅ, ਮੰਨ ਲਓ ਪ੍ਰਬੰਧ ਕਰ ਰਹੇ ਹਾਂ, ਪਰ ਤੁਸੀਂ ਨਹੀਂ ਸਮਝੇ। ਅੱਜ ਲਾਸਟ ਤੇ ਇਹ ਕੰਮ ਕੀਤਾ ਸੀ।
ਸਾਨੂੰ ਲਾਸਟ ਮੌਕਾ ਦੇ ਦਿਓ।
ਤੁਸੀਂ ਫੇਰ ਨਹੀਂ ਸੁਧਰਨਾ, ਤੁਸੀਂ ਫੇਰ ਨਹੀਂ ਸੁਧਰਨਾ।
ਨਹੀਂ ਅੱਗੇ ਤੋਂ ਕੋਈ ਵੀ ਗੱਡੀ ਬੰਦ ਕਰ
ਬੰਦਾ ਆਪਦੀ ਵਰਦੀ ਪਾ ਕੇ ਰੱਖੇ, ਉਹਦੇ ਨੇਮ ਪਲੇਟ ਲਾ ਕੇ ਰੱਖੇ, ਅੱਗੇ ਪਿੱਛੇ ਮੋਬਾਈਲ ਨੰਬਰ ਲਿਖਿਆ ਹੋਵੇ ਤੁਹਾਡਾ।
ਇੱਕ ਮੌਕਾ
ਅਸੀਂ ਤੁਹਾਨੂੰ ਕਨੈਕਟ ਕਰ ਦੇ ਦਿੰਦੇ।
ਅਸੀਂ ਅਸੀਂ ਚਲਾਨ ਕੀ ਕਰਾਂਗੇ ਤੁਹਾਡਾ? ਤੁਹਾਡੇ ਨੰਬਰ ਪਏ ਨਹੀਂ ਜੇ, ਅਸੀਂ ਤਾਂ ਫਿਰ ਬੰਦ ਹੀ ਕਰਾਂਗੇ ਨਾ। ਤੁਸੀਂ ਗਰੀਬ ਬੰਦੇ ਹੋ, ਜੇ ਅਸੀਂ ਥਾਣੇ ਬੰਦ ਕਰਤਾ ਤੇ ਛੁੱਟਣਾ ਨਹੀਂ ਹੈ, ਤੁਹਾਡੇ ਕੋਲ ਡਾਕੂਮੈਂਟ ਹੀ ਕੋਈ ਨਹੀਂ।
ਨਹੀਂ, ਸਹੀ ਗੱਲ ਹੈ ਜੀ।
ਅਸੀਂ ਤੁਹਾਨੂੰ ਇੱਕ ਮੌਕਾ ਹੀ ਆ ਜਿਹੜਾ ਅਸੀਂ ਅਸੀਂ ਬਿਨਾਂ ਲਿਖਤੀ ਪੜ੍ਹਤੀ ਤੋਂ ਅਸੀਂ ਇੱਕ ਵਾਰੀ ਬੰਦ ਕੀਤਾ। ਜੇ ਸਾਨੂੰ ਡਾਕੂਮੈਂਟ ਪੂਰੇ ਤੁਸੀਂ ਨਹੀਂ ਵਿਖਾਓਗੇ, ਫਿਰ ਇਹ ਥਾਣੇ ਜਾਣਗੇ।
ਇਹਦਾ ਜੀ ਜਿਹੜੇ ਸ਼ਹਿਰ ਵਾਸੀ ਹੈ, ਉਹ ਵਾਰ-ਵਾਰ ਕੰਪਲੇਂਟ ਕਰ ਰਹੇ ਸੀ ਸਾਡੇ ਅਫਸਰਾਂ ਨੂੰ ਵੀ, ਸਾਡੇ ਪੱਤਰਕਾਰ ਵੀਰ ਵੀ, ਕਈ ਕਾਫੀ ਨਿਊਜ਼ਾਂ ਲੱਗੀਆਂ ਵੀ ਜਿਹੜੇ ਈ ਰਿਕਸ਼ਾ ਵਾਲੇ ਆ, ਇਹਨਾਂ ਦੇ ਨਾ ਤਾਂ ਕਿਸੇ ਦੇ ਨੰਬਰ ਲੱਗਿਆ ਹੋਇਆ, ਨਾ ਇਹਨਾਂ ਕੋਲੇ ਲਾਇਸੈਂਸ ਹੈ, ਨਾ ਇਹਨਾਂ ਦੀ ਯੂਨੀਫਾਰਮ ਪਾਈ ਹੋਈ ਹੈ। ਜਦੋਂ ਸਵਾਰੀ ਨੂੰ ਚੜਾਉਂਦੇ ਆ, ਇਹ ਜਿੱਥੇ ਦਿਲ ਸਵਾਰੀ ਨੇ ਰੋਕ ਲਿਆ, ਇਹਨੇ ਸੜਕ ਦੇ ਵਿਚਾਲੇ ਖੜ ਜਾਣਾ। ਜੇ ਸਵਾਰੀ ਲਾਹੁਣੀ ਹੈ ਤੇ ਇਹਨਾਂ ਨੇ ਸੜਕ ਦੇ ਵਿਚਾਲੇ ਖੜ ਕੇ, ਪਿੱਛੇ ਕੋਈ ਹਾਰਨ ਮਾਰੀ ਜਾਂਦਾ, ਕੋਈ ਟ੍ਰੈਫਿਕ ਜਾਮ ਹੈ, ਇਹਨਾਂ ਦੇ ਸਿਰ ਤੇ ਕੋਈ ਅਸਰ ਨਹੀਂ। ਹਾਲਾਂਕਿ ਅਸੀਂ ਹਰੇਕ ਯੂਨੀਅਨ ਦੇ ਵਿੱਚ ਜਾ ਕੇ ਸੈਮੀਨਾਰ ਲਾਇਆ, ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਕਿਸ ਤਰ੍ਹਾਂ ਈ ਰਿਕਸ਼ਾ ਚਲਾਉਣਾ, ਉਹਦੀਆਂ ਕੀ ਕੀ ਸ਼ਰਤਾਂ ਹੈਗੀਆਂ। ਜਿਵੇਂ ਆਰਟੀਏ ਦਫ਼ਤਰ ਸਾਹਿਬ ਵੱਲੋਂ ਇਹਦੇ ਪਰਮਿਟ ਜਾਰੀ ਹੁੰਦਾ, ਪਰਮਿਟ ਉਹ ਬਿਲਕੁਲ ਫ੍ਰੀ ਹੈ, ਕੋਈ ਪੈਸਾ ਨਹੀਂ ਲੱਗਦਾ ਉਹਦੇ ਤੇ। ਪਰਮਿਟ ਦੇ ਵਿੱਚ ਉਹ ਹਦਾਇਤਾਂ ਇਹ ਆ ਵੀ ਉਹ ਸ਼ਹਿਰ ਤੋਂ ਬਾਹਰ ਨਹੀਂ ਜਾ ਸਕਦੇ, ਜਿਹੜੀ ਸ਼ਹਿਰ ਦੀ ਸਿਟੀ ਦੀ ਹਦੂਦ ਆ, ਉਹ ਤੋਂ ਬਾਹਰ ਸਵਾਰੀ ਨਹੀਂ ਚੱਕ ਸਕਦੇ, ਅੰਦਰ ਅੰਦਰ ਇਹ ਆਪਦੀ ਸਵਾਰੀ ਚੱਕ ਸਕਦੇ ਆ। ਇਹਨਾਂ ਕੋਲੇ ਕਿਸੇ ਕੋਲੇ ਪਰਮਿਟ ਨਹੀਂ ਹੈ ਔਰ ਐਕਸੀਡੈਂਟ ਬਹੁਤ ਕਰਦੇ ਆ। ਇਸ ਕਰਕੇ ਸਮਝਾਉਣ ਦੇ ਬਾਵਜੂਦ ਜਦੋਂ ਇਹ ਟ੍ਰੈਫਿਕ ਨਿਯਮਾਂ ਦੀ ਨਹੀਂ ਪਾਲਣਾ ਕੀਤੀ, ਅਸੀਂ ਵੱਖ-ਵੱਖ ਜਗ੍ਹਾ ਤੇ ਅੱਜ ਇਹਨਾਂ ਨੂੰ ਇਕੱਠੇ ਕਰਕੇ ਸੰਗਲ ਲਾ ਤੇ ਇਹਨੂੰ ਬੰਦ ਕਰਤਾ ਜੀ। ਇਹਨੂੰ ਕਿਹਾ ਵੀ ਡਾਕੂਮੈਂਟ ਆਪਦੇ ਪੂਰੇ ਵਿਖਾਓ ਸਾਨੂੰ, ਤੇ ਜਿਹੜਾ ਡਾਕੂਮੈਂਟ ਪੂਰੇ ਵਿਖਾਊਗਾ, ਲਾਇਸੈਂਸ ਉਹਨਾਂ ਕੋਲੇ, ਆਰਸੀ ਹੈਗੀ ਹੈ, ਪਲੇਟਾਂ ਲੱਗੀਆਂ ਹੋਈਆਂ, ਉਹ ਅਸੀਂ ਨਾਲ ਦੀ ਨਾਲ ਰਿਲੀਜ਼ ਕਰੀ ਜਾਵਾਂਗੇ।
ਜਿਹੜਾ ਹੁਣ ਮੌਜੂਦਾ ਦਿਖਾ ਹੈ, ਉਹਨਾਂ ਨੂੰ ਛੱਡ ਦੋਗੇ ਜਾਂ ਬਾਕੀ ਸਾਰੇ ਹੀ ਜਿਹੜੇ ਬਲੌਕ?
ਨਹੀਂ, ਬਿਲਕੁਲ, ਇੱਕ ਵਾਰੀ ਤਾਂ ਅਸੀਂ ਉਹਨਾਂ ਨੂੰ ਛੱਡਾਂਗੇ ਜਿਨ੍ਹਾਂ ਨੇ ਡਾਕੂਮੈਂਟ ਸਾਨੂੰ ਪੂਰੇ ਕਰਕੇ ਦਿੱਤੇ। ਬਾਕੀਆਂ ਦਾ ਦੇਖਾਂਗੇ, ਅਸੀਂ ਆਪਣੇ ਸੀਨੀਅਰ ਅਫਸਰਾਂ ਨਾਲ ਹੁਕਮ ਲਵਾਂਗੇ ਉਹਨਾਂ ਤੋਂ, ਜਿਵੇਂ ਵੀ ਉਹ ਹੁਕਮ ਕਰਨਗੇ ਸਾਨੂੰ, ਅਸੀਂ ਉਹਦੇ ਮੁਤਾਬਕ ਅੱਗੇ ਚੱਲਾਂਗੇ।
ਜਿਹੜੇ ਹੋਰ ਹੈਗੇ, ਉਹਨਾਂ ਨੂੰ ਕੀ ਅਪੀਲ ਕਰਦੇ?
ਉਹਨਾਂ ਨੂੰ ਇਹ ਅਪੀਲ ਸਾਡੀ ਇਹੀ ਹੈ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਈ ਰਿਕਸ਼ਾ ਚਾਲਕ ਹੈਗੇ ਆ, ਉਹਨਾਂ ਨੇ ਸਵਾਰੀ ਜਦੋਂ ਲੈਣੀ ਹੈ, ਬਿਲਕੁਲ ਸੜਕ ਤੋਂ ਰੋਡ ਛੱਡ ਕੇ ਸਵਾਰੀ ਨੂੰ ਬਿਠਾਉਣ, ਔਰ ਜਦੋਂ ਉਤਾਰਨਾ ਹੈ, ਉਹ ਵੀ ਰੋਡ ਛੱਡ ਕੇ। ਜਿਵੇਂ ਹੁਣ ਹਸਪੀਟਲ ਹੋ ਗਿਆ, ਮੈ- ਸਿਵਲ ਹਸਪਤਾਲ ਹੈ, ਮੈਡੀਕਲ ਹੈ, ਕਾਲਜ ਹੈ, ਬੱਸ ਸਟੈਂਡ ਹੈ, ਬਾਜ਼ਾਰ ਦੇ ਵਿੱਚ ਹੈ, ਇਹ ਵੱਖ-ਵੱਖ ਜਗ੍ਹਾ ਤੇ ਇਹ ਪੰਦਰਾਂ ਪੰਦਰਾਂ ਵੀਹ ਵੀਹ ਲਾਈਨਾਂ ਲਾ ਕੇ ਖੜੇ ਆ। ਇਹਨਾਂ ਨੂੰ ਇਹ ਸਮਝਾਇਆ ਵੀ ਤੁਸੀਂ ਜਿੱਥੇ ਜਗ੍ਹਾ ਮੈਂ ਇਹਨਾਂ ਨੂੰ ਪਾਰਕਿੰਗ ਵਾਸਤੇ ਮੈਡੀਕਲ ਵੀ ਦਵਾਈ ਹੈ, ਸਿਵਲ ਹਸਪਤਾਲ ਦਵਾਈ ਹੈ, ਬੱਸ ਸਟੈਂਡ ਵੀ ਦਵਾਈ ਹੈ, ਵੀ ਤੁਸੀਂ ਪਾਰਕਿੰਗ ਆਪਦੀ ਪਾਰਕਿੰਗ 'ਚ ਪਾਰਕ ਕਰਕੇ ਰੱਖੋ, ਇੱਕ ਵਹੀਕਲ ਲਾਓ ਜਾਂ ਦੋ ਲਾ ਲਓ ਵੱਧ ਤੋਂ ਵੱਧ। ਜਿਵੇਂ ਜਿਵੇਂ ਸਵਾਰੀ ਜਾਈ ਜਾਂਦੀ ਹੈ, ਉਵੇਂ ਇੱਕ ਦੋ ਅੱਗੇ- ਉਹਦੇ ਪਿੱਛੇ ਲਾਈਨ ਬਣਾ ਕੇ ਲਾਈ ਚੱਲੋ ਤੇ ਲਈ ਚੱਲੋ। ਇਹ ਜਦੋਂ ਦਸ ਦਸ ਬਣਾਉਂਦੇ ਆ, ਉਹ ਟ੍ਰੈਫਿਕ ਜਾਮ ਹੁੰਦਾ, ਫਿਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੈ। ਇਸ ਕਰਕੇ ਸਾਨੂੰ ਇਹ ਅੱਜ ਸਟੈਪ ਚੱਕਣਾ ਪਿਆ।